ਹਾਂਜੀ ਵੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰੇ ਭਰਾਵਾਂ ਦਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਸੇਲ ਲਈ ਟਰੈਕਟਰ ਲੈ ਕੇ ਆਏ ਹਾਂ ਜੀ, ਮੈਸੀ 5245 DI ਮਹਾਮਹਾਨ ਟਰੈਕਟਰ। ਇਹ ਟਰੈਕਟਰ ਕਿੰਨੇ ਮਾਡਲ ਹੈ, ਕੀ ਇਹਦਾ ਰੇਟ ਹੈ, ਫੋਨ ਨੰਬਰ ਵਗੈਰਾ, ਕਿੱਥੇ ਖੜ੍ਹਾ ਹੈ, ਸਾਰਾ ਕੁਝ ਤੁਹਾਨੂੰ ਆਪਾਂ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ। ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਦੇਖ ਲਿਆ ਕਰੋ ਤੇ ਬਾਈ ਜੀ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੱਧ ਤੋਂ ਵੱਧ। ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਭਰਾ ਵੀਡੀਓ ਆਪਣੀ YouTube ਤੇ ਦੇਖ ਰਹੇ ਨੇ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। Facebook ਵਾਲੇ ਭਰਾ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਨੰਬਰ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ ਹੈ। ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ 5-7 ਫੋਟੋਆਂ ਤੇ 2 ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਐਡ ਕਰਵਾਉਣ ਦੇ ਲਈ। ਹੁਣ ਆਪਾਂ ਗੱਲ ਕਰਾਂਗੇ ਇਸ ਟਰੈਕਟਰ ਬਾਰੇ ਜੀ। ਮੈਸੀ 5245 DI ਮਹਾਮਹਾਨ ਟਰੈਕਟਰ। ਇਹ ਟਰੈਕਟਰ 2007 ਮਾਡਲ ਹੈ। ਟਰੈਕਟਰ ਬਾਈ ਜੀ ਇਹ ਪੰਜਾਬ ਨੰਬਰ ਹੈ। ਰੰਗ ਪੇਂਟ ਸਾਰਾ ਜਿੰਨਾ ਵੀ ਹੈਗਾ ਟਰੈਕਟਰ ਦਾ ਨਾਲ ਦਾ ਹੀ ਹੈ। ਓਰੀਜਨਲ ਟਰੈਕਟਰ ਹੈ, ਕਿਤੇ ਕੋਈ ਲੀਕ ਸ਼ੀਕ ਨਹੀਂ। ਇੰਜਨ ਗੇਅਰ ਕੰਨੀ ਵਧੀਆ ਹੈਗਾ, ਵਾਹ ਕੇ ਚੈੱਕ ਕਰਕੇ ਤੁਸੀਂ ਖਰੀਦ ਸਕਦੇ ਹੋ। ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਉਦੋਂ ਪਹਿਲਾਂ ਟਾਇਰਾਂ ਦੀ ਗੱਲ ਦੱਸ ਦਈਏ ਤੁਹਾਨੂੰ, ਤਾਂ ਮਗਰਲੇ ਟਾਇਰ ਜਿਹੜੇ 50 ਕੁ ਪੈਸੇ ਨੇ ਟਰੈਕਟਰ ਤੇ। ਰੇਟ ਵੀਰ ਵੱਲੋਂ ਰੱਖਿਆ ਗਿਆ 2,75,000 ਰੁਪਈਆ। ਰੇਟ ਮੌਕੇ ਤੇ ਘੱਟ ਹੋ ਜਾਊਗਾ ਜੀ। ਇਹ ਜਿਹੜਾ ਟਰੈਕਟਰ ਹੈ ਇਹ ਪਿੰਡ ਕਿਲ੍ਹਾ ਰਾਏਪੁਰ, ਜਿੱਥੇ ਆਪਣੀਆਂ ਪੇਂਡੂ ਓਲੰਪਿਕ ਖੇਡਾਂ ਹੁੰਦੀਆਂ ਨੇਗੀਆਂ ਜੀ, ਲੁਧਿਆਣਾ ਏਰੀਆ ਦੇ ਵਿੱਚ ਇਹ ਟਰੈਕਟਰ ਖੜ੍ਹਾ ਸੇਲ ਲਈ। ਜੇ ਕਿਸੇ ਮਿੱਤਰ ਨੇ ਇਹ ਟਰੈਕਟਰ ਖਰੀਦਣਾ ਹੋਵੇ, ਫੋਨ ਨੰਬਰ ਵੀਡੀਓ ਤੇ ਟਾਈਟਲ ਦੇ ਵਿੱਚ ਵੀਰ ਦਾ ਦਿੱਤਾ ਹੋਇਆ, ਇਹਨਾਂ ਨਾਲ ਸੰਪਰਕ ਕਰਕੇ ਤੁਸੀਂ ਟਰੈਕਟਰ ਨੂੰ ਖਰੀਦ ਸਕਦੇ ਹੋ ਜੀ। ਬਾਕੀ ਆਲ ਓਵਰ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਤੀ ਆ। ਵੀਡੀਓ ਚੰਗੀ ਲੱਗੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਆਪਣੇ ਹੋਰ ਭਰਾਵਾਂ ਨਾਲ ਫੇਸਬੁੱਕ ਗਰੁੱਪਾਂ ਦੇ ਵਿੱਚ। ਵੀਡੀਓ ਦੇਖਣ ਲਈ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਆਪਾਂ ਕਿਸੇ ਅਗਲੀ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਸਾਧਨ ਦੇ ਨਾਲ। ਧੰਨਵਾਦ ਜੀ।